ਕਿ ਜਿਹੜਾ ਉਹ ਮੇਰੇ ਤੇ ਦੋਸ਼ ਲਾਇਆ ਹੈ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸੰਬੰਧ ਹੋਣ ਨਜਾਇਜ਼ ਸੰਬੰਧ ਹੋਣ ਜਿਸਮਾਨੀ ਸੰਬੰਧ ਹੋਣ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਮੈਂ ਮੇਰੇ ਪਰਿਵਾਰ ਸਾਹਿਤ ਅਸੀਂ ਕਰ ਕੋਸੀਏ ਤੇ ਨਹੀਂ ਹੈ ਸਤਿਗੁਰੂ ਮੈਂ ਇੱਕ ਅਰਦਾਸ ਤੇਰੇ ਅੱਗੇ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਅਮੂਰ ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀ ਮਾ ਸਾਹਿਬ ਦੇ ਪੰਜ ਪਿਆਰੇ ਸਹਿਬਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ ਆ ਆਪ ਜਾਣਦੇ ਹੋ ਕਿ 2 ਦਸੰਬਰ ਨੂੰ ਤਰੀਕਾ ਕਾਲ ਤੱਕ ਸਹਬ ਦੀ ਫਸੀਲ ਤੋਂ ਭਾਨ ਸਿੰਘ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਇੱਕ ਫੈਸਲਾ ਕੀਤਾ ਉਸ ਤੋਂ ਬਾਅਦ ਇੱਕ ਵਿਸ਼ੇਸ਼ ਥੋਲੇ ਵੱਲੋਂ ਮੈਨੂੰ ਬਹੁਤ ਅੱਤੇ ਟੰਗ ਦੇ ਨਾਲ ਟਰੋਲ ਕੀਤਾ ਗਿਆ ਔਰ ਇੱਕ ਵਿਅਕਤੀ ਮੁੱਖ ਸਰਦਾਰ ਹਨ ਵਾਲਾ ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਤੱਕ શ્રી ਗੰਦਮਾ ਸਾਹਿਬ ਦੇ ਸਥਾਨ ਤੋਂ ਆਪਣੇ ਸਤਿਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ ਕਿ 2006 ਸੱਤ ਦਾ ਮਾਮਲਾ ਹੈ ਉਹਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ ਜੇ ਮੈਂ ਵਿਚੋਲਾ ਹੋਇਆ ਜਾਂ ਹੋਵਾਂ ਤਾਂ ਸਤਿਗੁਰੂ ਮੇਰੇ ਦਰਦ ਦਾ ਦੇੰਦਾਰ ਹੈ ਮੇਰੇ ਸਾਰੇ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਲड़का ਠੀਕ ਹੈ ਸਿਰ ਰਿਸ਼ਤਾ ਕਰ ਦਈਏ ਮੈਂ ਕਿਹਾ ਕਰ ਦਿਆਂ ਵਧੀਆ लड़का ਹੈ ਦੂਸਰਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੀਟਾਂ ਕੀਤੀਆਂ ਸੀ ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਵਿੱਚ ਦੱਸਣਾ ਚਾਹੁੰਦਾ ਕਿ 2007 ਦੇ ਵਿੱਚ ਉਸਨੇ ਇੱਕ ਕੰਪਲੀਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਚਾਹੇ ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ ਸਾਡੇ ਆਂਡੋ ਗਵਾਂਡੂ ਪੁੱਛਿਆ ਗਿਆ ਸੀ ਸਟਾਫ ਨੂੰ ਪੁੱਛਿਆ ਗਿਆ ਸੀ ਉਸ ਫਲਾਈਂਗ ਵਿਭਾਗ ਨੇ ਕੀ ਰਿਪੋਰਟ ਦਿੱਤੀ ਕੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ 2015 ਦੇ ਵਿੱਚ ਮੈਂ ਬਤੌਰ ਗ੍ਰਾਂਤੀ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਇੰਟਰਵਿਊ ਦੇਣ ਗਿਆ ਮੇਰੀ ਫਾਈਲ ਫਰੋਲੀ ਹੋਣੀ ਹੈ ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ ਜਿਹਦੇ ਤੇ ਦੇ ਸੰਗੀਨ ਦੋਸ਼ ਹੋਣ ਉਹਨੂੰ ਇੰਟਰਵਿਊ ਲੈਣੇ ਹੀ ਬੁਲਾਇਆ ਜਾਂਦਾ ਮੈਨੂੰ ਇੰਟਰਵਿਊ ਲਈ ਬੁਲਾਇਆ ਗਿਆ 2017 ਦੇ ਵਿੱਚ ਮੈਨੂੰ ਤੱਕ ਸ਼੍ਰੀ ਦਮਦਮਾ ਸਾਹਿਬ ਦੀ ਸੇਵਾ ਸੌਂਪੀ ਉਦੋਂ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ ਜੇ ਫਲਾਈਂਗ ਵਿਭਾਗ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੋਣਾ ਮੈਨੂੰ ਤਖਸ਼ਿਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਨਹੀਂ ਸੀ ਕਰਨਾ ਜੇ ਮੇਰੀ ਫਾਈਲ ਦੇ ਵਿੱਚ ਕੋਈ ਦੋਸ਼ ਹੁੰਦਾ ਫਿਰ ਮੈਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ ਇੱਕ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੇ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਰਕਵਾਈਆਂ ਮੈਂ ਮੁਕਸਰ ਸਾਹਿਬ ਹੈਡ ਗ੍ਰੰਤੀ ਸੀ ਕਥਾਵਾਚਕ ਸੀ ਔਰ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਨਾ ਹੈ ਕਿ ਜਿਵੇਂ ਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ ਕੋਈ ਅਫਸਰ ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ ਜਿੰਨਾ ਚਿਰ ਮੈਂ ਮੁਕਸਰ ਰਹਾ ਮੇਰੀ ਪੜਤਾਲ ਕਰਨ ਵਾਸਤੇ ਸਿਰਫ 2007 ਦੇ ਫਲਾਈਂਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾ ਕੋਈ ਮੇਰੇ ਪਾਸ ਨਹੀਂ ਪੁੱਜਿਆ ਔਰ ਨਾ ਹੀ ਮੈਂ ਕਿਸੇ ਨੂੰ ਫੋਨ ਕੀਤਾ ਹੈ ਜਦੋਂ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਹਨੂੰ ਕਰਨਾ ਸੀ ਮੈਂ ਰਕੌਣੀ ਕਿੱਥੇ ਸੀ ਨਾਲੇ ਮੇਰੇ ਉਸ ਵਕਤ ਹਸਤੀ ਕੀ ਸੀ ਕਿ ਉੱਚ ਪਦਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਾਰੇ ਪਰਿਵਾਰ ਦੇ ਨਾਲ ਨਹੀਂ ਗਿਆ ਉਹਦੇ ਖਿਲਾਫ ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ ਕਿਤੇ ਕੋਈ ਦਰਖਾਸਤ ਨਹੀਂ ਦਿੱਤੀ ਨਾ ਉਹਨੇ ਮੇਰਾ ਨਾਮ ਲਿਆ ਕੋਰਟ ਦੇ ਵਿੱਚ ਕਿਤੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਉਹਦੇ ਤੇ ਮੁਕੱਦਮਾ ਦਰਜ ਹੋਇਆ ਦਰਜ ਹੋਇਆ ਮੁਕੱਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਾਰਿਆਂ ਦੇ ਹੱਕ ਦੇ ਵਿੱਚ ਸਤਿਗੁਰੂ ਮੈਂ ਤੇਰਾ ਦੇਨਦਾਰ ਆ ਮੈਂ 2017 ਦੇ ਵਿੱਚ ਸ਼੍ਰੀ ਮੁਕਸਰ ਸਾਹਿਬ ਛੱਡੇ ਆ ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ 10 ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਜਾਂ ਚਾਰ ਵਾਰ ਦੇਖਿਆ ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ ਕਿੱਥੇ ਹੈ ਕਿੱਥੇ ਨਹੀਂ ਹੈ ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਤੇ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਫ਼ ਕਰ ਸੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਦੋਂ ਸਾਡੀ ਸ਼ਾਦੀ ਹੋਈ ਉਹ 8ਵੇਂ 9ਵੇਂ ਚ ਪੜਦੀ ਸੀ 12ਵੇਂ ਤੱਕ ਉਹਦੇ ਮੈਂ ਫੀਸ ਤੇ ਪੈਸੇ ਦਿੱਤੇ ਪੜਾਇਆ ਉਹਨ ਆਪਣੀ ਬੇਟੀ ਸਮਝ ਕੇ ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ ਔਰ ਮੈਂ ਤਾਕਤ ਸਾਹਿਬ ਡੀਐਸ ਫਸੀਲ ਤੋਂ ਪੰਜ ਬਾਰੀ ਸਹਬਾਂ ਦੀ ਹਾਜ਼ਰੀ ਚ ਔਰ ਸਮੁੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਹੈ ਕਿ ਜਿਹੜਾ ਮੇਰੇ ਤੇ ਦੋਸ਼ ਲਾਇਆ ਹੈ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸਬੰਧ ਹੈ ਤੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸਬੰਧ ਹੋਣ ਨਜਾਇਜ਼ ਸਬੰਧ ਹੋਣ ਜਿਸਮਾਨੀ ਸਬੰਧ ਹੋਣ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਮੈਂ ਮੇਰੇ ਪਰਿਵਾਰ ਸਹਿਤ ਅਸੀਂ ਕਰ ਕੋਸੀਏ ਜਿਹੜਾ ਉਹਨੇ ਝੂਠਾ ਪੋਛ ਲਾਇਆ ਤੇ ਨਹੀਂ ਹੇ ਸਤਿਗੁਰੂ ਮੈਂ ਇੱਕ ਅਰਦਾਸ ਤੇ ਰਿਹਾ ਕਿ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਅਮੁਰੇ ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀ ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ ਹੇ ਸਤਿਗੁਰੂ ਉਹਨਾਂ ਦੀਆਂ ਤੀਆਂ ਨੂੰ ਪੈਣਾ ਨੂੰ ਉਹਦੇ ਹਰਗਾ ਚੰਗਾ ਘਰ ਆਲਾ ਮਿਲੇ ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ ਜੁਰਮ ਕਰਦਾ ਰਿਹਾ ਤੱਕਾ ਕਰਦਾ ਰਿਹਾ ਗਰਭਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ ਆਪਣੇ ਮਲ ਦੇ ਨਾਲ ਕੱਪੜੇ ਲਿਬੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ ਮੈਂ ਅੱਜ ਆਪ ਸਭ ਸੰਗਤ ਦੀ ਹਾਲਤੀ ਦੇ ਵਿੱਚ ਦੱਸਦਾ ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਪਹਿਲਾ ਗੁਨਾਹ ਮੈਂ ਕੀਤਾ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਣਣ ਵਾਸਤੇ ਮਜਬੂਰ ਨਹੀਂ ਹੁਣ ਦਿੱਤਾ ਅनाथ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੁਣ ਦਿੱਤਾ ਉਨਾਂ ਨੇ ਆਪਣੀਆਂ 3 ਬਣਾ ਕੇ ਪੜਾਇਆ ਅੱਜ ਪੜ ਰਹੀਆਂ ਨੇ ਇੱਕ ਵਿਦੇਸ਼ ਪੜਦੀ ਹੈ ਇੱਕ ਇੱਥੇ ਪੜਦੀ ਹੈ ਚੰਗੀ ਯੂਨੀਵਰਸਿਟੀ ਦੇ ਵਿੱਚ ਪੜਦੀ ਹੈ ਵਿਦੇਸ਼ ਦੇ ਵਿੱਚ ਦੂਜਾ ਜਿਹੜਾ ਮੈਂ ਗੁਨਾਹ ਕੀਤਾ ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਹਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਲ ਹੋ ਕੇ ਕੀਤਾ ਤੇ ਤੀਜਾ ਜਿਹੜਾ ਗੁਨਾਹ ਕੀਤਾ ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਥ ਸੰਗਤ ਸਭਾ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਆਪਾਂ ਦਾ ਭਾਗੀ ਨਹੀਂ ਬਣੂਗਾ ਇਹ ਮੇਰੇ ਗੁਨਾਹ ਨੇ ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੜਕਾਂ ਦੇ ਉੱਤੇ ਜਗਾ ਜਗਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ ਕਰਦਾਰ ਕੁਸ਼ੀ ਜਿਹੜੀ ਮੇਰੀ ਕੀਤੀ ਗਈ ਹੈ ਔਰ ਆਖਰ ਦੇ ਵਿੱਚ ਮੈਂ ਫੇਰ ਕਹਿੰਦਾ ਕਿ ਜੇ ਉਸ ਲੜਕੀ ਨਾਲ ਮੇਰੇ ਜਸਮਾਨੀ ਮੇਰੇ ਸਰੀਰਕ ਨਿਰਜਾਇਸ ਬੰਦ ਹੋਣ ਸੇ ਸਤਿਗੁਰੂ ਮੈਨੂੰ ਕਰਕ ਕਰੀ ਮੈਂ ਪੰਜ ਪੈਰੇ ਸਹਿਬਾਨ ਦੀ ਹਾਜ਼ਰੀ ਚ ਕਹਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਮਦਵਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਮਹੀਨਿਆਂ ਤੋਂ ਚਰਚਾ ਵਿੱਚ ਨੇ ਔਰ ਖਾਸ ਕਰਕੇ 2 ਦਸੰਬਰ 2024 ਨੂੰ ਸੁਖਵੀਰ ਬਾਦਲ ਤੇ ਬਾਕੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਕੀਤੇ ਫੈਸਲੇ ਤੋਂ ਬਾਅਦ ਕੁਝ ਅਕਾਲੀ ਦਲ ਖਾਸ ਕਰਕੇ ਸੁਖਵੀਰ ਸਿੰਘ ਬਾਦਲ ਖੇਮੇ ਵਾਲੇ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਦੇ ਨਿਸ਼ਾਨੇ ਤੇ ਵੀ ਜਿਹੜੇ ਜਹਦਾਰ ਹਰਪੀ ਸਿੰਘ ਹੈਗੇ ਨੇ ਵਿਰਸਾ ਸਿੰਘ ਵਿਲਟੋਆ ਤੇ ਹੋਰ ਅਕਾਲੀ ਲੀਡਰਾਂ ਦੇ ਨਾਲ ਜਿਹੜਾ ਵਿਚਰਨ ਵਾਲਾ ਸੋਸ਼ਲ ਮੀਡੀਆ ਆਈਟੀ ਸੈੱਲ ਨੇ ਸਿੰਘ ਸਾਹਿਬ ਹਰਪੀ ਸਿੰਘ ਹੁਣ ਉਹਦੇ ਉੱਤੇ ਬਹੁਤ سارے ਇਲਜ਼ਾਮ ਲਾਏ ਕਿਉਂਕਿ ਇਹਨਾਂ ਦਾ ਇੱਕ ਪੁਰਾਣਾ ਜਿਹੜਾ ਮਾਮਲਾ ਹੈਗਾ 16-17 ਸਾਲ ਪੁਰਾਣਾ ਸੰਡੂ ਵਾਲਾ ਜਿਹੜਾ ਮਸਲਾ ਉਹਦਾ ਹਵਾਲਾ ਦੇ ਕੇ ਔਰ ਹੋਰ ਕੁਝ ਜਿਹੜੀਆਂ ਗੱਲਾਂ ਨੇ ਉਹਨਾਂ ਦਾ ਹਵਾਲਾ ਦੇ ਕੇ ਜਿਹੜਾ ਸਿੰਘ ਸਾਹਿਬ ਨੂੰ ਜਿਹੜਾ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨੂੰ ਲੈ ਕੇ ਜਿਹਦਰ ਹਰਪੀ ਸਿੰਘ ਉਹਨਾਂ ਨੇ ਤਖਤ ਦੀ ਦਮਦਮਾਸੀ ਦੀ ਤਫਸੀਲ ਦੇ ਬਿਲਕੁਲ ਅੰਦਰ ਖੋਲ ਕੇ ਜਿਹੜਾ ਇਤਿਹਾਸਿਕ ਸਪਸ਼ਟੀਕਰਨ ਜਿਹੜਾ ਦਿੱਤਾ ਹੈਗਾ ਇਹ ਸਪਸ਼ਟੀਕਰਨ ਦੇਣ ਤੋਂ ਬਾਅਦ ਇਲਜ਼ਾਮ ਲਾਉਣ ਵਾਲੇ ਲੀਡਰ ਜਿਹੜਾ ਹੈਗਾ ਕਿਹੜਾ ਰਾਹ ਅਪਣਾਉਣਗੇ ਜਾਂ ਜਥੇਦਾਰ ਰਗਵੀਰ ਸਿੰਘ ਜੀ ਕੀ ਇਹਨਾਂ ਦੇ ਹੱਕ ਦੇ ਵਿੱਚ ਚੋਣਨਗੇ ਜਾਂ ਪੰਥਕ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਦੀ ਜੜੀ ਹੈਗੀ ਹਿਲਜੁਲ ਪੈਦਾ ਹੋਏਗੀ ਇਹ ਆਉਣ ਵਾਲਾ ਸਮਾਂ ਦੱਸੇਗਾ